ਦੀਵਾਲੀ ਦਾ ਤਿਉਹਾਰ ਇਹ ਸਾਂਝੀਵਾਲਤਾ ਦਾ ਪ੍ਰਤੀਕ ਤਿਉਹਾਰ ਹੈ। ਇਸ ਦੇ ਨਾਲ ਜਿੱਥੇ ਸਿੱਖਾਂ ਦਾ ਬੰਦੀ ਛੋੜ ਦਿਵਸ, ਸ੍ਰੀ ਹਰਗੋਬਿੰਦ ਸਿੰਘ ਜੀ ਗਵਾਲੀਅਰ ਦੇ ਕਿਲ੍ਹੇ ਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲਿਆਏ ਸਨ, ਸਿੱਖਾਂ ਲਈ ਅਥਾਹ ਖੁਸ਼ੀ ਦਾ ਇਹ ਮੁਕਾਮ ਹੈ ਤੇ ਹਿੰਦੂ ਧਰਮ ਲਈ ਸ਼੍ਰੀ ਰਾਮਚੰਦਰ ਜੀ ਇਸ ਦਿਨ ਅਯੁੱਧਿਆ ਵਾਪਸ ਆਏ ਸੀ, ਯੁੱਧ ਵਿੱਚ ਫਤਿਹ ਕਰਕੇ, ਨੇਕੀ ਤੇ ਨੇਕੀ ਦੀ ਬਦੀ ਤੇ ਜਿੱਤ ਹਾਸਲ ਕਰਕੇ। ਸੋ ਅੱਜ ਦਾ ਦਿਨ ਜਿਹੜਾ ਹਿੰਦੂਆਂ ਤੇ ਸਿੱਖਾਂ ਲਈ ਅਥਾਹ ਪਿਆਰ, ਸਤਿਕਾਰ ਸਤਿਕਾਰ ਤੇ ਸਦਭਾਵਨਾ ਦਾ ਦਿਨ ਹੈ। ਤੇ ਅੱਜ ਦੇ ਦਿਨ ਤੇ ਮੈਂ ਜਿਹੜਾ ਹੈ ਉਹ ਇਹੀ ਸੁਨੇਹਾ ਦਿਆਂਗਾ, ਇਹੀ ਬੇਨਤੀ ਕਰਾਂਗਾ ਕਿ ਇਸ ਦਿਨ ਨੂੰ ਸਮਰਪਿਤ ਅਸੀਂ ਆਪਣਾ ਆਪਸੀ ਭਾਈਚਾਰਾ ਬਣਾ ਕੇ ਰੱਖੀਏ। ਮਠਿਆਈਆਂ ਜੋ ਹੈ ਉਹ ਆਪਸੀ ਸਦਭਾਵਨਾ ਦੀਆਂ ਖਾਈਏ ਤੇ ਪਟਾਕੇ ਵੀ ਜਿਹੜੇ ਹੈਗੇ ਆ ਉਹ ਮਿੱਠੇ ਸ਼ਬਦਾਂ ਦੇ ਨਾਲ, ਮਿੱਠੇ ਬੋਲਾਂ ਦੇ ਨਾਲ ਆਪਸ ਚਲਾ ਕੇ ਤੇ ਇਸ ਭਾਈਚਾਰੇ ਨੂੰ ਅਸੀਂ ਹੋਰ ਮਜ਼ਬੂਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।